ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਜੀ, ਨਾਮ ਮੇਰਾ ਹੈਗਾ ਭਾਜੀ ਮੰਗਾ ਸਿੰਘ, ਪਿੰਡ ਹੈਗਾ ਚੇਲਾ ਕਰਨੌਲੀ ਮੋੜ।
ਤੇ ਕੀ ਗੱਲਬਾਤ ਹੋਈ ਜਿਹੜੀ ਭੱਠੇ ਦਾ ਜਿਹੜਾ ਤੁਹਾਡਾ ਘੜੁੱਕਾ ਘੜੱਕਾ ਖੋਹਿਆ?
ਇਹ ਭਾਜੀ ਘੜੁੱਕਾ ਇੱਦਾਂ ਖੋਹਿਆ ਵੀ ਅਸੀਂ ਕੰਮ ਕਰਦੇ ਹਾਂ ਭੱਠੇ ਤੇ।
ਕਿਹੜੇ ਭੱਠੇ ਤੇ ਕੰਮ ਕਰਦੇ?
ਦਰਾਜਕੇ ਵਾਲੇ ਤੇ, ਬਿੱਲੂ ਚੇਅਰਮੈਨ ਦੇ।
ਅੱਛਾ।
ਉੱਥੇ ਕੰਮ ਕਰਦੇ ਹਾਂ ਤੇ 2-2.5 ਮਹੀਨੇ, 2 ਮਹੀਨੇ ਪੂਰਾ ਕੰਮ ਕੀਤਾ ਏ। ਸਾਨੂੰ ਖਰਚਾ ਪਾਣੀ ਥੋੜ੍ਹਾ ਬਹੁਤਾ ਦਿੰਦੇ ਸੀ ਤੇ ਅਸੀਂ ਕੰਮ ਕਰੀ ਜਾਂਦੇ ਹਾਂ। ਜਿਸ ਦਿਨ ਸਾਡੇ ਪੈਸੇ ਵਾਹਵਾ ਵਧ ਗਏ ਆ, ਅਸੀਂ ਪੈਸੇ ਪੁੱਛੇ, ਸਾਨੂੰ ਪੈਸਿਆਂ ਦੀ ਲੋੜ ਸੀ ਘਰੇ। ਸਾਨੂੰ ਆਂਹਦਾ ਕਿ ਪੈਸੇ ਨਹੀਂ ਦੇਣੇ। ਤੇ ਮੁੜ ਕੇ ਜਦੋਂ ਅਸੀਂ ਪੁੱਛਿਆ, ਆਂਹਦੇ ਜਾ ਸਕਦੇ ਜੋ। ਅਸੀਂ ਇੱਥੋਂ ਚੱਲ ਗਏ ਸਰ, ਅਲਗੋਂ ਕੋਠੀ ਵਾਲੇ ਭੱਠੇ ਤੇ ਚਲੇ ਗਏ ਆ। ਮਗਰ ਗਿਆ ਸਾਡੇ ਪੰਜ ਸੱਤ ਬੰਦੇ ਲੈ ਕੇ, ਤਿੰਨਾਂ ਚੌਂ ਦਾ ਪਤਾ, ਬਾਕੀ ਅਣਪਛਾਤੇ ਆ। ਬੰਦੇ ਗਏ, ਉਹਨਾਂ ਮੈਨੂੰ ਕੁੱਟ ਮਾਰ ਕੀਤੀ, ਢਾਹ ਲਿਆ ਮੈਨੂੰ ਜਾਂਦਿਆਂ। ਮੁੜ ਕੇ ਭੱਜ ਕੇ ਸਾਡੇ ਘੜੁੱਕੇ ਵੱਲ ਨੂੰ ਗਏ, ਅਸੀਂ ਘੜੁੱਕੇ ਵੱਲ ਗਏ, ਮੇਰੀ ਭਰਜਾਈ ਨੇ ਗੇੜਾ ਫੜ ਲਿਆ ਛੋਟੇ ਮੁੰਡੇ।
ਜਦੋਂ ਤੁਹਾਨੂੰ ਕੁੱਟਿਆ, ਉਦੋਂ ਕਿਹੜੇ ਕਿਹੜੇ ਬੰਦੇ ਸੀ ਨਾਲ?
ਉੱਥੇ ਇਹਨਾਂ ਦੇ ਨਾਲ?
ਹਾਂ।
ਇਹਨਾਂ ਦੇ ਨਾਲ ਹੈਗਾ ਸੀ ਮੁੰਸ਼ੀ ਇੱਕ ਜਸਵੰਤ ਸਿੰਘ ਭਗਵਾਨਪੁਰੇ ਦਾ, ਇੱਕ ਬਿੱਕਰ ਚੁੰਗਾਂ ਦਾ, ਇੱਕ ਮਾਲਕ ਦਾ ਮੁੰਡਾ, ਇੱਕ ਆਵੇ ਸਾਡੇ ਕਰਨੌਲੀਆਂ ਦਾ ਜੱਸਾ, ਉਹਦਾ ਮੁੰਡਾ ਨਾਲ।
ਹਾਂ।
ਤੇ ਦੋ ਤਿੰਨ ਹੋਰ ਸੀ ਬੰਦੇ ਅਣਪਛਾਤੇ ਉਹਨਾਂ।
ਕੋਈ ਐਡਵਾਂਸ ਪੈਸੇ ਲਏ ਸੀ ਉਹਨਾਂ ਕੋਲੋਂ?
ਨਹੀਂ ਜੀ, ਐਡਵਾਂਸ ਕੁਛ ਨਹੀਂ ਲਿਆ ਸਰ, ਬਣਦੇ ਪੈਸੇ ਦਿੰਦੇ ਸੀ। ਤੇ ਜਦੋਂ ਸਾਡਾ ਪੈਸੇ ਵਧਣ ਲੱਗੇ ਆ, ਉਦੋਂ ਅਸੀਂ ਪੈਸੇ ਪੁੱਛੇ ਉਹਨਾਂ ਨੂੰ। ਤੇ ਉਹਨਾਂ
ਤੁਹਾਡੀ ਰੋਜ਼ ਦੀ ਪਥੇਰ ਕਿੰਨੀ ਸੀ?
1500 ਇੱਟ ਪਾਉਣੇ ਸੀ ਜੋੜੀ ਜੀ, ਚਾਰ ਅਸੀਂ ਜਾਣੇ, 3000 ਇੱਟ ਪਾਉਣੇ ਸੀ ਸਰ ਜੀ।
ਅੱਛਾ।
ਤੇ ਕਿੰਨੇ ਮਹੀਨੇ ਕੰਮ ਕੀਤਾ?
2 ਮਹੀਨੇ ਕੰਮ ਕੀਤਾ ਜੀ।
ਅੱਛਾ, ਉਹਦੇ ਚੋਂ ਖਰਚਾ ਦਿੰਦੇ ਵੀ ਰਹੇ?
ਹਾਂਜੀ, ਹਾਂਜੀ, ਹਫ਼ਤੇ ਬਾਅਦ ਦਿੰਦੇ ਸੀ, 1000-1200 ਰੁਪਈਆ ਦਿੰਦੇ ਸੀ, ਬਾਕੀ ਆਂਹਦੇ ਇਕੱਠੇ ਦੇਵਾਂਗੇ। ਜਦੋਂ ਸਾਡੇ ਪੈਸੇ ਜੁੜ ਗਏ, ਅਸੀਂ ਪੁੱਛਿਆ ਉਹਨਾਂ ਨੂੰ ਪੈਸਿਆਂ ਦਾ, ਤੇ ਉਹਨਾਂ ਨੂੰ ਕਿਹਾ ਪੈਸੇ ਨਹੀਂ ਹੈਗੇ, ਅਸੀਂ ਚੁੱਪ ਕਰਕੇ ਚੱਲ ਗਏ। ਉੱਥੇ ਸਾਨੂੰ ਕੁੱਟ ਮਾਰ ਬਹੁਤ ਕੀਤੀ ਆ, ਪਿਸਤੌਲ ਕੱਢਿਆ ਮੁੜ ਕੇ।
ਕਿਹਨੇ ਕੱਢਿਆ ਪਿਸਤੌਲ?
ਚੇਅਰਮੈਨ ਦੇ ਮੁੰਡੇ ਨੇ, ਬਿੱਲੂ ਦੇ ਨੇ, ਰਣਦੀਪ ਸਿੰਘ ਨੇ। ਤੇ ਇਹਨਾਂ ਦਾ ਮੇਰੇ ਮੱਥੇ ਤੇ ਰੱਖਿਆ ਹੁੰਦਾ, ਮੈਂ ਭੈਣ ਚੋ ਗੋਲੀ ਮਾਰ ਦੂੰ। ਫਿਰ ਇੰਨਾ ਗੰਦ ਬਕਿਆ ਏ ਘਰ ਦੀਆਂ ਸਾਡੀਆਂ ਜਨਾਨੀਆਂ ਨੂੰ ਵੀ ਕਹਿ ਨਹੀਂ ਸਕਦਾ ਮੈਂ ਸਰ, ਇੱਥੇ ਗਾੜੀ ਤੁਹਾਨੂੰ ਡਿਵਾਈਡ ਨਹੀਂ ਕਰ ਸਕਦਾ, ਜਿਹੋ ਜਿਹੀਆਂ ਗਾਲੀਂ ਕੱਢੀਆਂ।
ਹਾਂ।
ਫਿਰ ਭਰਜਾਈ ਮੇਰੀ ਦੀ ਬਾਂਹ ਮਰੋੜੀ, ਉਹਨੂੰ ਧੱਕਾ ਮਾਰ ਕੇ ਘੜੁੱਕੇ ਨਾਲ ਸੁੱਟਤਾ ਮੁੰਸ਼ੀ ਨੇ।
ਹਾਂ।
ਤੇ ਇਹਦੀ ਬਾਂਹ ਖਿੱਚੀ ਆ।
ਹਾਂ।
ਮੁੜ ਕੇ ਮੁਲਕ ਇਕੱਠਾ ਹੋ ਗਿਆ ਸਰ ਜੀ ਉੱਥੇ।
ਹਾਂ।
ਮੁਲਕ ਨੇ ਭੱਜ ਨੱਸ ਕਰਕੇ ਬਚਾਇਆ, ਨਹੀਂ ਤੇ ਮੈਨੂੰ ਘੜੀ ਘੜੀ ਖਿੱਚਦੇ ਸੀ, ਮੈਨੂੰ ਗੱਡੀ 'ਚ ਧੂਹ ਧੂਹ ਬਹਾਉਂਦੇ ਸੀ। ਤੇ ਗਾਲੀ ਗਲੋਚ ਇੰਨਾ ਕੁ ਕੀਤਾ, ਮੈਂ ਦੱਸ ਨਹੀਂ ਸਕਦਾ ਸਰ ਜੀ। ਤੇ ਮੇਰੀ ਇਹੋ ਬੇਨਤੀ, ਸਾਡਾ ਘੜੁੱਕਾ ਦਵਾਇਆ ਜਾਵੇ ਤੇ ਸਾਡੀ 2 ਮਹੀਨਿਆਂ ਦੀ ਮਿਹਨਤ ਦਿੱਤੀ ਜਾਵੇ। ਫਿਰ ਸਾਨੂੰ ਸਰ, ਫਿਰ ਸਾਡੀ ਜਾਤੀ ਦੇ ਬਰਖਲਾਫ ਵੀ ਬੋਲੇ ਐ। ਘੜੀ ਘੜੀ ਆਂਹਦੇ ਕੁੱਤੇ ਚੂੜੇ ਨਾ ਆਉਣ, ਅਸੀਂ ਤੁਹਾਡੇ ਕੁੱਤੇ ਚੂੜੇ, ਤੁਹਾਡੇ ਉਹ ਕੁੱਤੀਆਂ ਚੂੜੀਆਂ ਜਨਾਨੀਆਂ ਨੂੰ ਵੀ ਆਂਹਦੇ। ਇਹ ਮਾੜਾ ਚੰਗਾ ਬਹੁਤ ਜ਼ਿਆਦਾ।
ਕਿਹਦੇ ਵੱਲੋਂ ਕਿਹਾ ਗਿਆ?
ਹਾਂਜੀ, ਇਹ ਰਣਦੀਪ ਸਿੰਘ ਕਹਿੰਦਾ ਸੀ।
ਅੱਛਾ।
ਕੁੱਤੀਆਂ ਚੂੜੀਆਂ ਜਨਾਨੀਆਂ ਨੂੰ ਕਹਿੰਦਾ ਤੇ ਸਾਨੂੰ ਆਂਹਦੇ ਕੁੱਤੇ ਚੂੜੇ ਹੋ, ਤੁਸੀਂ ਸਾਡਾ ਕੁਛ ਨਹੀਂ ਕਰ ਸਕਦੇ, ਵੇਖ ਲਿਓ ਜੋ ਕਰਨਾ। ਅਸੀਂ ਮਾਤੜਾਂ ਨੇ ਕਿਹਾ ਅਸੀਂ ਕੀ ਕਰਨਾ।
ਕੋਈ ਦਰਖਾਸਤ ਦਿੱਤੀ ਹੈ ਤੁਸੀਂ ਇਸ ਬਾਬਤ?
ਸਰ ਜੀ, ਦਿੱਤੀ ਆ ਘਰਿਆਲੇ ਥਾਣੇ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੁਣ ਕੀ ਇਨਸਾਫ ਚਾਹੁੰਦੇ ਜੀ?
ਇਨਸਾਫ ਸਾਡਾ ਸਰ ਜੀ ਇਹੋ ਹੀ, ਸਾਨੂੰ ਘੜੁੱਕਾ ਮਿਲਣਾ ਚਾਹੀਦਾ ਤੇ ਸਾਡੀ 2 ਮਹੀਨਿਆਂ ਦੀ ਮਿਹਨਤ ਦਿੱਤੀ ਜਾਵੇ।
ਤੁਸੀਂ ਲੇਬਰ ਕੋਰਟ 'ਚ ਵੀ ਲਾਇਆ ਸੀ ਕੇਸ?
ਹਾਂਜੀ, ਹਾਂਜੀ ਸਰ ਜੀ, ਉੱਥੇ ਵੀ ਲਾਇਆ ਉਹਨੇ। ਉਹ ਵੀ ਆਇਆ ਸੀ, ਲੇਬਰ ਇੰਸਪੈਕਟਰ ਵੀ ਆਇਆ ਹੈ। ਉਹ ਭੱਠੇ ਤੇ ਗਿਆ, ਨਾਲ ਤਹਿਸੀਲਦਾਰ ਗਿਆ ਸਰ ਜੀ। ਉਹਨਾਂ ਉੱਥੇ ਅਸੀਂ ਵੀ ਗਏ ਆ, ਉਹਨਾਂ ਪੁੱਛ ਗਿੱਛ ਸਾਨੂੰ ਕੀਤੀ ਆ। ਮੁੜ ਕੇ ਘੜੁੱਕੇ ਦਾ ਸਾਡੇ ਤੋਂ ਪੁੱਛਿਆ, ਪ੍ਰੂਫ ਹੈਗਾ ਕੋਈ? ਅਸੀਂ ਪ੍ਰੂਫ ਦਿੱਤਾ। ਮੁੜ ਕੇ ਨਾ ਬੂਹਾ ਮਾਰ ਕੇ ਸਾਨੂੰ ਕੱਢਤਾ ਬਾਹਰ। ਅੱਧਾ ਘੰਟਾ ਬੈਠੇ ਰਹੇ। ਤਹਿਸੀਲਦਾਰ ਨੇ ਕਿਹਾ ਉੱਥੇ ਆ ਜਾਓ। ਅਸੀਂ ਤਹਿਸੀਲ 'ਚ ਗਏ, ਇਕੱਠੇ ਹੋ ਗਏ, ਉਹ ਮਗਰ ਨਹੀਂ ਆਏ ਭੱਠੇ ਵਾਲੇ। ਤਹਿਸੀਲਦਾਰ ਨੇ ਉਹਨੂੰ 24 ਤਰੀਕ ਦੇ ਦਿੱਤੀ, ਉਹਨਾਂ 24 ਤਰੀਕ ਤੁਹਾਡਾ ਘੜੁੱਕਾ ਦਿੱਤਾ ਜੀ। ਅਸੀਂ 24 ਤਰੀਕ ਨੂੰ ਫੇਰ ਸਰ ਜੀ ਇਕੱਠੇ ਹੋ ਕੇ ਗਏ ਆ। ਤਹਿਸੀਲਦਾਰ ਆਂਹਦਾ ਉਹ ਨਹੀਂ ਆਏ। ਮੁੜ ਕੇ ਤਹਿਸੀਲਦਾਰ ਨੇ ਸਾਨੂੰ ਜਵਾਬ ਦੇ ਦਿੱਤਾ, ਆਂਹਦਾ ਉਹ ਤੇ ਆਏ ਨਹੀਂ, ਮੇਰੇ ਵੱਸ ਦੀ ਗੱਲ ਨਹੀਂ। ਤਹਿਸੀਲਦਾਰ ਵੀ ਉੱਥੇ ਗਿਆ ਸੀ। ਪਤਾ ਨਹੀਂ ਹੁਣ ਸਰ ਜੀ ਨੇ ਕੀ ਕੀਤਾ, ਇਹ ਖਰੀਦੇ ਹੋਏ ਬੰਦੇ ਆ।
ਠੀਕ ਹੈ। ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡਾ ਘੜੁੱਕਾ ਤੇ ਸਾਡੀ ਮਿਹਨਤ ਦਿੱਤੀ ਜਾਵੇ 2 ਮਹੀਨਿਆਂ ਦੀ ਸਰ ਜੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਰਣਦੀਪ ਸਿੰਘ ਜੀ।
ਇਹ ਭੱਠਾ ਕਿੰਨਾ ਦਾ ਭੱਠਾ ਹੈ?
ਇਹ ਸਾਡਾ ਹੀ ਭੱਠਾ।
ਤੁਹਾਡੇ ਤੇ ਨਾ ਮੰਗਾ ਸਿੰਘ ਹੋਣਾਂ ਨੇ ਕੁਝ ਦੋਸ਼ ਲਾਏ ਨੇ ਮਾਰ ਕੁਟਾਈ ਕਰਨ ਦੇ ਤੇ ਘੁੜਕਾ ਖੋਹਣ ਦੇ।
ਅੱਛਾ ਜੀ।
ਕੀ ਉਹ ਸਾਰਾ ਮਾਮਲਾ?
ਮਾਮਲਾ ਜੀ ਆਪਣਾ, ਉਹਨਾਂ ਨੂੰ ਆਪਾਂ ਜਾਣਦੇ ਨਹੀਂ, ਆਪਣਾ ਹੁੰਦਾ ਹਰ ਕੰਮ ਵਾਸਤੇ ਆਪਣੇ ਜ਼ਿੰਮੇਦਾਰ ਹੁੰਦੇ। ਉਹ ਕਮਿਸ਼ਨ ਬੇਸ ਤੇ ਅਸੀਂ ਜ਼ਿੰਮੇਦਾਰ ਰੱਖੇ ਹੁੰਦੇ, ਉਹ ਅਗਾਂਹ ਲੇਬਰ ਨਾਲ ਡੀਲ ਕਰਦੇ ਜੀ। ਆਪਣੇ ਜ਼ਿੰਮੇਦਾਰ ਨੇ ਆਪਣੇ ਕੋਲ ਪੇਮੈਂਟ ਲੈ ਕੇ ਉਹਨਾਂ ਨੂੰ ਕੰਮ ਕਰਨ ਵਾਸਤੇ ਦਿੱਤੀ, ਘੜੁੱਕਾ ਲੈ ਕੇ ਦਿੱਤਾ ਉਹਨੇ ਪੇਮੈਂਟ ਸਾਡੇ ਕੋਲ ਫੜ ਕੇ। ਉਹ ਕੰਮ ਤੇ ਨਹੀਂ ਆਏ, ਇੱਕ ਦਿਨ ਜਾਂ ਦੋ ਦਿਨ ਆਏ ਜੀ। ਉਸ ਤੋਂ ਬਾਅਦ ਜ਼ਿੰਮੇਦਾਰ ਆਪਣੇ ਜਾ ਕੇ ਆਪਣਾ ਘੜੁੱਕਾ ਵਾਪਸ ਲੈ ਆਏ ਜੀ। ਬਸ ਇੰਨਾ ਮਸਲਾ ਜੀ।
ਉਹ ਕਹਿੰਦੇ ਅਸੀਂ ਲਗਾਤਾਰ 2 ਮਹੀਨੇ ਕੰਮ ਕੀਤਾ ਤੇ ਜਿਹੜੀ ਡੇਲੀ ਰੋਜ਼ ਅਸੀਂ ਇੱਟ ਪਾਉਂਦੇ ਹਾਂ, 3000 ਇੱਟ ਪਾਉਂਦੇ ਹਾਂ।
ਨਹੀਂ, ਉਹ
ਤੇ ਐਡਵਾਂਸ ਅਸੀਂ ਕੋਈ ਪੈਸਾ ਨਹੀਂ ਲਿਆ।
ਉਹ ਤੇ ਜੀ ਪਹਿਲੀ ਗੱਲ ਉਹ ਆਏ ਘੜੁੱਕੇ ਦੇ ਭਰਾਈ ਕਰਨ ਵਾਸਤੇ ਆਏ ਘੜੁੱਕੇ ਤੇ। ਠੀਕ ਹੈ ਜੀ। ਦੂਸਰੀ ਗੱਲ ਕਿ ਪਰਸੋਂ ਇਹਨਾਂ ਦੇ ਜਿਹੜੇ ਹੈਗਾ ਲੇਬਰ ਪ੍ਰਧਾਨ ਡਿਸਟ੍ਰਿਕਟ ਤਰਨਤਾਰਨ ਦੀ, ਉਹ ਆਏ ਇੱਥੇ ਸਾਡੇ ਕੋਲ, ਉਹ ਇਹਨਾਂ ਨੂੰ ਸਾਰਾ ਦਿਨ ਫੋਨ ਕਰਦੇ ਰਹੇ, ਇਹ ਨਹੀਂ ਆਏ ਜੀ ਇੱਥੇ।
ਕਹਿੰਦੇ ਜਦੋਂ ਘੁੜਕਾ ਸਾਡਾ ਇਹਨਾਂ ਨੇ ਚੋਰੀ ਕੀਤਾ ਤੇ ਉੱਥੇ ਜਾ ਕੇ ਨਾਲੇ ਸਾਡੇ ਨਾਲ ਮਾਰ ਕੁਟਾਈ ਵੀ ਕੀਤੀ ਹੈ ਤੇ ਨਾਲੇ ਜਾਤੀ ਸੂਚਕ ਸ਼ਬਦ ਵੀ ਬੋਲੇ ਨੇ।
ਘੜੁੱਕਾ ਕੋਈ ਚੋਰੀ ਹੋਇਆ ਹੀ ਨਹੀਂ ਜੀ। ਘੜੁੱਕਾ ਉਹ ਜ਼ਿਮੀਂਦਾਰ ਦਾ ਘੜੁੱਕਾ ਸੀ, ਉਹ ਜਾ ਕੇ ਆਪਦਾ ਘੜੁੱਕਾ ਲੈ ਆਇਆ ਜੀ। ਨਾਲੇ ਦਿਨੇ ਲੈ ਗਿਆ ਜੀ, ਉਹ ਕਿਹੜਾ ਰਾਤ ਲੈ ਗਿਆ ਜਿਹੜਾ ਚੋਰੀ ਹੋ ਗਿਆ ਜੀ।
ਕਹਿੰਦੇ ਕਿ ਪਹਿਲੋਂ ਕਹਿੰਦੇ ਕਿ ਇਹਨਾਂ ਕੋਲ ਕੀ ਸਬੂਤ ਜੇ ਇਹਨਾਂ ਦਾ ਘੁੜਕਾ ਚੋਰੀ ਕੀਤਾ ਸੀ, ਤੇ ਉਸ ਤੋਂ ਬਾਅਦ ਕਹਿੰਦੇ ਜਦੋਂ ਅਸੀਂ ਸਬੂਤ ਦੇ ਦਿੱਤਾ ਤੇ ਫਿਰ ਤਹਿਸੀਲਦਾਰ ਨੇ ਸਾਨੂੰ ਬਾਹਰ ਬਿਠਾਤਾ ਤੇ ਉਸ ਤੋਂ ਬਾਅਦ ਪਤਾ ਨਹੀਂ ਤਹਿਸੀਲਦਾਰ ਨੇ ਕੀ ਕੀਤਾ, ਕੀ ਨਹੀਂ ਕੀਤਾ।
ਨਹੀਂ, ਤਹਿਸੀਲਦਾਰ ਸਾਹਿਬ ਆਏ ਸੀ ਜੀ, ਇਹ ਬੰਧੂਆ ਮਜ਼ਦੂਰ ਦੀ ਤਰਫ ਤਹਿਸੀਲਦਾਰ ਸਾਹਿਬ ਆਏ ਸੀ ਤੇ ਉਹ ਇਹਨਾਂ ਬੰਧੂਆ ਮਜ਼ਦੂਰ ਦੀ ਲੇਬਰ ਕੋਰਟ 'ਚ ਇੱਕ ਕੇਸ ਪਾ ਕੇ ਆਏ ਸੀ ਬੰਧੂਆ ਮਜ਼ਦੂਰ ਦਾ ਕਿ ਸਾਨੂੰ ਉੱਥੇ ਬੰਦੀ ਬਣਾ ਕੇ ਕੰਮ ਕਰਾਇਆ ਜਾ ਰਿਹਾ। ਪਹਿਲੀ ਗੱਲ ਤੇ ਭੱਠੇ ਤੇ ਨਾ ਚਾਰ ਦੀਵਾਰੀ ਜੀ, ਨਾ ਇੱਥੇ ਰਾਤ ਚੌਂਕੀਦਾਰ ਤੋਂ ਇਲਾਵਾ ਜਾਂ ਲੇਬਰ ਜਿਹੜੀ ਰਹਿ ਰਹੀ ਕੰਮ ਕਰ ਰਹੀ ਉਹ ਹੁੰਦੇ ਆ। ਇਹ ਬੰਧੂਆ ਮਜ਼ਦੂਰ ਦਾ ਕੇਸ ਕਰਕੇ ਆਏ ਸੀ, ਉਹ ਆਪਦਾ ਮੌਕਾ ਵੇਖ ਕੇ ਤਹਿਸੀਲਦਾਰ ਸਾਹਿਬ ਦੇ ਨਾਲ ਲੇਬਰ ਇੰਸਪੈਕਟਰ ਆਏ ਸੀ, ਉਹ ਆਪਦਾ ਮੌਕਾ ਵੇਖ ਕੇ ਇੱਥੋਂ ਚਲੇ ਗਏ ਜੀ।
ਐਡਵਾਂਸ ਕਿੰਨੇ ਪੈਸੇ ਇਹਨਾਂ ਨੂੰ ਦਿੱਤੇ ਹੋਏ ਜੀ?
ਐਡਵਾਂਸ ਜੀ ਜ਼ਿਮੀਂਦਾਰ ਕੋਲ ਹਿਸਾਬ ਕਿਤਾਬ ਹੈ ਜੀ ਇਹਨਾਂ ਦਾ।
ਅੱਛਾ ਜੀ।
ਹਾਂਜੀ।
ਕਿਉਂਕਿ ਸਾਡਾ ਹਿਸਾਬ ਕਿਤਾਬ ਜ਼ਮੀਂਦਾਰ ਨਾਲ ਹੁੰਦਾ ਜੀ, ਜ਼ਮੀਂਦਾਰ ਦਾ ਅਗਾਂਹ ਲੇਬਰ ਨਾਲ ਹੁੰਦਾ ਜੀ।
ਠੀਕ। ਹਾਂਜੀ, ਕੀ ਨਾਮ ਭਾਈ ਸਾਹਿਬ ਤੁਹਾਡਾ?
ਹਾਂਜੀ, ਬਲਵੰਤ ਸਿੰਘ ਜੀ ਮੇਰਾ ਨਾਮ।
ਤੁਸੀਂ ਮੁੰਸ਼ੀ ਕਿਹੜੇ ਭੱਠੇ ਦੇ ਜੋ?
ਹਾਂਜੀ, ਐਸ ਦਰਾਜ ਕੇ ਭੱਠੇ ਤੇ।
ਮੰਗੇ ਹੋਣਾ ਦੇ ਨਾਲ ਕੀ ਰੌਲਾ ਹੈ ਸਾਰਾ?
ਮੰਗੇ ਨਾਲ ਸਾਡਾ ਕੋਈ ਰੌਲਾ ਨਹੀਂ ਗਾ ਜੀ। ਅਸੀਂ ਉੱਥੇ ਜ਼ਿਮੀਂਦਾਰਾਂ ਨੂੰ ਪੈਸੇ ਦਿੰਦੇ ਆ ਤੇ ਜ਼ਿਮੀਂਦਾਰ ਗਾਂਹ ਦਿੰਦੇ ਨੇ। ਉਹਨੇ ਘੁੜਕੇ ਵਾਸਤੇ ਪੈਸੇ ਦਿੱਤੇ ਸੀਗੇ ਤੇ ਕਿ ਘੁੜਕਾ ਮੁੜ ਕੇ ਉਹ ਲੈ ਕੇ ਨਹੀਂ ਆਏ ਤੇ ਜ਼ਿਮੀਂਦਾਰ ਨੇ ਆਪਦਾ ਘੁੜਕਾ ਜਿਹੜਾ ਲੈ ਆਂਦਾ ਜੀ। ਹਾਂਜੀ।
ਉਹਨਾਂ ਦਾ ਇਹ ਕਹਿਣਾ ਹੈ ਕਿ ਸਰਦਾਰ ਬਲਵੰਤ ਸਿੰਘ ਹੁਣਾਂ ਨੇ ਸਾਡੀਆਂ ਬੁੱਢੀਆਂ ਦੀਆਂ ਬਾਹਾਂ ਮਰੋੜੀਆਂ ਤੇ ਕੁੱਟਮਾਰ ਕੀਤੀ ਹੈ।
ਬਿਲਕੁਲ ਜੀ ਨਹੀਂ। ਹਾਂਜੀ, ਉਹ ਤਾਂ ਮੁੜ ਕੇ ਜੋ ਆਬਜੈਕਸ਼ਨ ਜੋ ਮਰਜ਼ੀ ਆਖੀ ਜਾਵੇ ਵੀ ਆਹ ਗੱਲ ਹੋਈ ਆ।
ਕਹਿੰਦੇ ਨੇ ਉੱਥੋਂ ਦੇ ਜਿਹੜੇ ਜਿਨ੍ਹਾਂ ਦੇ ਹੁੰਦਿਆਂ ਕੁੱਟਮਾਰ ਹੋਈ ਹੈ, ਉਹ ਮੌਕੇ ਦੇ ਗਵਾਹ ਹੈਗੇ ਨੇ ਤੇ ਗਵਾਹੀ ਦੇਣ ਨੂੰ ਤਿਆਰ ਨੇ।
ਠੀਕ ਹੈ ਜੀ, ਕੋਈ ਗੱਲ ਨਹੀਂ। ਹਾਂਜੀ।